ਮਾਤਾ ਜੀ ਅਕਾ ਸਰ ਜੀ ਹਾਂ ਕਰਿਓ ਪਾਸੇ ਜੀ ਕੰਮ ਆ ਦੱਸੋ ਅੱਜ ਮੇਰਾ ਬੇਟਾ ਪਤਾ ਚੱਲਣਾ ਹੈ ਜੀ ਹਾਂ ਵੀ ਪੈਸੇ ਤੁਸੀਂ ਕਾਤੇ ਕੱਟੇ ਨਹੀਂ ਜੀ ਹਾਂ ਮੁੰਡਿਆਂ ਨੂੰ ਜਾਣ ਨਹੀਂ ਦੇਂਦਾ ਜੀ ਹਾਂ ਕਹੇ ਉਹ ਸਪਾਟੇ ਜਾਣੇ ਬਾਹਰ ਕੱਢ ਕੇ ਜੀ ਗੋਲੀ ਚਲਾਉਂਦੇ ਥੋ ਤੁਹਾਨੂੰ ਕੀ ਮੈਨ ਪਤਾ ਲੱਗਾ ਵੀ ਗੋਲੀ ਮੇਰਾ ਬੇਟਾ ਦੱਸਣ ਗਿਆ ਸੀ ਹਾਂ ਕਦੋਂ ਮੰਮੀ ਜਲਦੀ ਆ ਜਾਵੀਂ ਕੋੜੀ ਚੱਲ ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ ਮੈਂ ਨਹੀਂ ਕਿ ਮੈਂ ਕੁੱਤਾ ਆਪਣੀ ਨਿਗਾਹ ਕਰਕੇ ਮੈਨੂੰ ਸਾਹ ਰਹਿਣ ਗੋਲੀ ਆ ਦੇ ਅੰਦਰ ਇਹਨਾਂ ਦੇ ਪਤੇ ਦੇ ਸੰਬੰਧ ਵਿੱਚ ਇਹ ਮੁੰਡਾ ਅੱਛਾ ਹਾਂਜੀ ਫਿਰ ਇਹਨਾਂ ਨੇ ਮਨੋ ਦੱਸਿਆ ਜਾ ਕੇ ਜਿਹੜੇ ਮੁੰਡੇ ਬੈਂਕ ਅਕਾਊਂਟ ਥੋੜਾ ਹੈ ਹਾਂਜੀ ਮੇਰਾ ਕਾਟ ਨੰਬਰ ਹੈ ਜੀ ਠੀਕ ਹੈ ਉਹਦਾ ਪਤਾ ਕਰਨਾ ਸੀ ਕੀ ਕਰਨਾ ਸੀ ਕੀ ਕੌਣ ਦਾ ਪਤਾ ਕਰਨਾ ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਤੇ ਤੁਸੀਂ ਪੈਸੇ ਕਾਟਦੇ ਹਾਂ ਕਾਤੇ ਉਹ ਕਰਦੇ ਵੀ ਤੁਸੀਂ ਪੇਸ਼ਾ ਕਿਉਂ ਨਹੀਂ ਗੱਲਦੇ ਹੈ ਇਹ ਪੂਰੀ ਅੱਛਾ ਵੀ ਤੁਸੀਂ ਆ ਮਤਲਬ ਦੱਸ ਕਿੰਨੀ ਪੈਨਸ਼ਨ ਲੱਗੀ ਤੁਹਾਨੂੰ ਮਨੋ ਜੀ 1500 ਮਿਲਦੀ 1500 ਮੇਰੇ ਬੇਟੇ ਨੂੰ ਮੈਂ ਇਹਨੂੰ ਆਪਹਾਸ ਦੀ ਮਿਲਦੀ ਤੁਹਾਨੂੰ ਵਿਧਵਾ ਪੈਨਸ਼ਨ ਹਾਂਜੀ ਠੀਕ ਹੈ ਮਨੂੰ ਪੱਦਰ ਦੀ ਗਾੜ ਮੇਰੇ ਬੈਟ ਨਹੀਂ ਮਿਲਦੀ ਦੂਸਰੇ ਨੂੰ ਤਾਂ ਮਿਲਦੀ ਨਹੀਂ ਇਹਨਾਂ ਨੂੰ ਫੇ ਮੇਰੇ ਕਰਕੇ ਟੁਕੜਾ ਧੁੰਨ ਲੱਗੂਗੀ ਹੈਂਡੀਕੈਪ ਵਾਲਾ ਹੈਂਡੀਕੈਪ ਤੇ ਠੀਕ ਹੈ ਤਾਂ ਕਰਕੇ ਇਹ ਮੈਂ ਪੈਸਾ ਕਰਕੇ ਮੈਂ ਆਪਣੇ ਬੇਟੇ ਵਾ ਗੱਲ ਕਰਿਆ ਉਹ ਕਹਿੰਦਾ ਮੰਮੀ ਵੀ ਕਹਿੰਦਾ ਮੈਂ ਪਤਾ ਕਰਤਾ ਆਂ ਭਾਈ ਮੈਂ ਕਿਹਾ ਮੈਂ ਉਸ ਨੂੰ ਤੂੰ ਧੁੰਨ ਨਾ ਜਾ ਪਤਾ ਕਰ ਲੈ ਜਿੱਦੜ ਨਾਲ ਧੂਤ ਤੀ ਤੇ ਸਗੜਾ ਉਰੀ ਵੀ ਉਦਣ ਪਤਾ ਕਰ ਦੇ ਇਹ ਜੰਗ ਔਖਾ ਹੋਇਆ ਤੇਰਾ ਆਪੋ ਜਿਹੜਾ ਗੋਲੀ ਲੱਗੀ ਐ ਜੀ ਬਹੁਤ ਪਤਾ ਕਰ ਲੀਆ ਕਹਿੰਦਾ ਜੀ ਮੈਨੂੰ ਥੋੜਾ ਇਹ ਦੱਸੋ ਜੀ ਹੁਣ ਤੁਹਾਡਾ ਮੁੰਡਾ ਠੀਕ ਐ ਜੀ ਹਾਂ ਜੀ ਮੇਰਾ ਮੁੰਡਾ ਪਤਾ ਤੁਹਾਨੂੰ ਪਤਾ ਐ ਵੀ ਠੀਕ ਐ ਨਾ ਹਾਂ ਜੀ ਪਰ ਜਿਹੜਾ ਮੁੰਡਾ ਗੋਲੀ ਲੱਗੀ ਐ ਉਹਦਾ ਕੋਈ ਪਤਾ ਨਹੀਂ ਹੈ ਕਿ ਬੱਚੂ ਦਾ ਮੈਂ ਤਾਂ ਮਾਰ ਰਹੀ ਸੀ ਨਹੀਂ ਮਾਰ ਰਿਹਾ ਸੀ ਪਰ ਉਹ ਪੁੱਤ ਬੱਚਾ ਜਾਇਦਾ ਮੇਰਾ ਪੁੱਤ ਉਹ ਜਾਇਓ ਪੁੱਤ ਤੇ ਥੋੜੇ ਥੋੜੇ ਕੋੜ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ ਤਿੰਨ ਜਣੇ ਆਏ ਆ ਉਹ ਪਤਾ ਗਿਆ ਕੱਲ ਜੀ ਮੈਂ ਤਾਂ ਅਰੇ ਆਪਣੇ ਬੇਟੇ ਨਾਲ ਗੱਲ ਕਰੀ ਸੀ ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿ ਕੀ ਹੋਰ ਪਾਸੇ ਕੰਮ ਉਹਨੂੰ ਨਹੀਂ ਪਤਾ ਜੀ ਵੀ ਮੁੰਡੇ ਨਾਲ ਉਹਨਾਂ ਫੋਨ ਕਰਿਆ ਕੀ ਕਰਿਆ ਕਰਨ ਕੋਈ ਜਾਦੂ ਉਸਦੇ ਗੋਲੀ ਲੱਗੀ ਮੇਰੇ ਬੇਟਾ ਮੈਨੂੰ ਤਰਤੂਰ ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਢੇ 1 ਕਰੋੜ ਦੇ ਵਿੱਚ ਇੰਨੇ ਪੈਸੇ ਬੈਲੈਂਸ ਹੈ ਨੇ ਜਾਂ ਕਿਸ ਤਰ੍ਹਾਂ ਜੀ ਮੇਰੇ ਪਹਿਲਾਂ ਕੌਣ ਕਢਾਉਣ ਆਉਂਦਾ ਥੋੜਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ ਮੈਂ ਦੇਖੇ ਜਾਂਦੀ ਹਾਂ ਜੀ ਫਿਰ ਸੌ ਕਢਾ ਕੇ ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ ਆਹ ਹਾਂ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਨੇ ਲੈ ਕੇ ਬਲਾਕ ਲੈ ਕੇ ਆਉਂਦਾ ਉਹ ਮਤਲਬ ਹੋਰ ਸੀ ਅੱਛਾ ਹਾਂਜੀ ਚਲੋ ਨਹੀਂ ਨਾ ਤਾਂ ਨਹੀਂ ਨਾ ਤਾਂ ਦਰਖਾਵਾ ਦੇਣੀ ਕਿ ਮੈਂ ਬਲਾਕ ਜਾ ਕੇ ਦਰਖਾਵਾ ਦੇਣੀ ਕਿ ਮੈਂ ਸਰਪੰਚ ਬਜਤ ਨੂੰ ਇਹ ਤੁਹਾਡੇ ਕੋਲ ਜਲਤ ਲੰਦਰ ਕਾ ਦੇਉਂਗੇ ਇਹ ਆਈ ਵਰੀ ਹਰੇਕ ਤੇ ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਥੋੜੇ ਨੂੰ ਆਉਣਾ ਪਿਆ ਤਾਂ ਇਹ ਹਾਸਾ ਵਾਪਰਿਆ ਨਹੀਂ ਨਹੀਂ ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ ਇਹ ਹਰੇਕ ਗੱਲ ਇਹ ਕਰਦੇ ਜੀ ਪੈਸਿਆਂ ਪਿੱਛਾ ਹੈ ਰਾ ਫੇਰੀ ਹਰੇਕ ਗੱਲ ਕਰਦੇ ਹੋ আচ্ছা ਹਾਂ ਜੀ ਹੋਰ ਬੈਂਕਾਂ ਮਾ ਕਿਸੇ ਮਨੀ ਹੋ ਰਹੇ ਚਲੋ ਕੋਈ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੱਜ ਦੇ ਵਿੱਚ ਜੋ ਬੈਂਕ ਦੇ ਕਿਸੇ ਦਾ ਗੋਲੀ ਚੱਲੀ ਹੈ ਕੀ ਹੈ ਪੂਰਾ ਮਾਮਲਾ ਦੇਖੋ ਇਹ ਜੀ ਆਪਣਾ ਨਾ ਜਿਹੜੇ ਮੱਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬੈਂਕ ਦੇ ਵਿੱਚ ਇਹਦੇ ਮਦਰ ਦਾ ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲ ਤੇ ਉਹ ਹੁਣ ਪੀ.ਜੇ ਲੈ ਗਏ ਆ ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਲਾ ਹੀ ਹੋਈ ਆ ਉਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾਤੀ ਸੀ ਇੱਕ ਚਲਾਈ ਆ ਜੀ ਗੋਲੀ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਇੱਕ ਵਾਰ ਪੀਜੀ ਦੇਖਦੇ ਆ ਜੀ ਉੱਥੇ ਰੁਕ ਆ ਗਿਆ ਵਾ ਇਸ ਤਰ੍ਹਾਂ ਦੇ ਤੁਹਾਨੂੰ ਕੀ ਲੱਗਦਾ ਕੋਈ ਲੋਕ ਉਹਦਾ ਉਹਨਾਂ ਦਾ ਜਦੋਂ ਡਾਕਟਰ ਦੇ ਰਾਦੇ ਨਾਲ ਆਏ ਸੀ ਨੌਜਵਾਨਾਂ ਦੇ ਕਿਵੇਂ ਨਹੀਂ ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਨੂੰ ਕੋ ਪੁੱਛ ਕੇ ਜੀ ਕੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਝ ਵੀ ਸਾਨੂੰ ਤੁਸੀਂ ਗਲਤ ਔਖੇ ਬਾਰੇ ਬੋਲਦੇ ਆ ਜਿੱਤੇ ਕਰਕੇ ਬਾਹਰ ਨਿਕਲ ਗਏ ਸੀ ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋਲੀ ਚਲਾਤੀ ਸੀ ਤੇ ਜੋ ਚੋਰੀ ਦਾੜਾ ਜੀ ਉਹ ਪਰ ਅਰੈਸਟ ਕੀਤਾ ਗਿਆ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਹਾਂ ਜੀ ਅੱਗੇ ਉ ਬੇਪਰੂ ਦੇ ਕੋਲ ਸੀ ਜਿਹੜਾ ਇਹ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਨੌਜਵਾਨ ਦੇ ਲੱਗੀ ਹੈ ਕਿਵੇਂ ਹਾਊਸਕੀਪਿੰਗ ਬਿਕੋਜ਼ ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਆਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਇੱਕ ਨੌਜਵਾਨ ਦੇ ਲੱਗੀ ਹੋਵੇ ਇੱਕ ਦੀ ਲੱਗੀ ਅਸੇ ਤੱਕ ਜਿਹੜਾ ਹੈਗਾ ਵਾ ਇੱਕ ਦੇ ਬੈਂਕ ਵਾਲਿਆਂ ਨੂੰ ਕੀ ਜਾਣੀ ਤੇ ਕਿਹਦੇ ਰੁਕੇ ਨਹੀਂ ਅਜੇ ਮੈਨੇਜਰ ਸਾਹਿਬ ਇਹਨਾਂ ਤੇ ਆਏ ਨਹੀਂ ਜੀ ਅਜੇ ਉਹ ਜਿਹੜੀ ਅਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਕੋਈ ਲੁੱਟਦਾ ਇਦਾਂ ਦਾ ਕੋਈ ਹੈ ਨਹੀਂ ਆਪਸ ਵਿੱਚ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾਤੀ ਹੈ ਜੀ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੁਣ ਅਸੀਂ ਉਥੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬੰਦੇ ਦੀ ਤਫ਼ਤੀਸ਼ ਕਰਕੇ ਜੋ ਵੀ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਲ ਤੇ ਲਿਆਵਾਂਗੇ ਜੀ ਅਕ